ਤੁਸੀਂ ਦੇਖ ਰਹੇ ਹੋ Punjab news 7। ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਨੇ ਵਾਰਡ ਨੰਬਰ 15 ਮੋਰਿੰਡਾ ਦੇ ਵਿੱਚ ਵਾਟਰ ਸਪਲਾਈ ਦੀਆਂ ਪੈਪਾਂ ਪਾਉਣ ਦੇ ਕੰਮ ਦਾ ਕੀਤਾ ਉਦਘਾਟਨ। ਉਹਨਾਂ ਨੇ ਕਿਹਾ, ਵਾਰਡ ਨੰਬਰ 15 ਦੇ ਵਿੱਚ ਕਈ ਸਾਲਾਂ ਤੋਂ ਪਾਣੀ ਦੀਆਂ ਪੈਪਾਂ ਨਹੀਂ ਪਈਆਂ, ਪਿਛਲੀਆਂ ਸਰਕਾਰਾਂ ਵੀ ਲੰਘ ਚੁੱਕੀਆਂ ਨੇ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਾਰਡ ਨੰਬਰ 15 ਮੋਰਿੰਡਾ ਦੇ ਵਿੱਚ ਪਾਣੀ ਦੀਆਂ ਪੈਪਾਂ ਪਾਈਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਪਾਣੀ ਦੀਆਂ ਪੈਪਾਂ ਪਾਉਣ ਤੋਂ ਬਾਅਦ ਇਸ ਗਲੀ ਨੂੰ ਲੋਕ ਟਾਇਲ ਇੱਟਾਂ ਨਾਲ ਨਵੀਂ ਬਣਾ ਦਿੱਤਾ ਜਾਵੇਗਾ। ਇਸ ਸਮੇਂ ਹਾਜ਼ਰ ਤਜਿੰਦਰ ਸਿੰਘ ਬਿੱਲੂ ਕਲਾਰਾ, ਸ਼ਹਿਰੀ ਪ੍ਰਧਾਨ ਨਵਦੀਪ ਸਿੰਘ ਟੋਨੀ, ਸਿਆਸੀ ਸਕੱਤਰ ਜਗਤਾਰ ਸਿੰਘ ਘੜੂਆ, ਪ੍ਰਦੀਪ ਸ਼ਰਮਾ ਜੇਈ ਵਾਟਰ ਸਪਲਾਈ ਆਦਿ ਹਾਜ਼ਰ ਸਨ। Punjab news 7 report, Soni ਸਾਗੀ। ਸਰ, ਅੱਜ ਉਦਘਾਟਨ ਕਰਾਇਆ ਗਿਆ ਹੈ ਇਹਦੇ ਵਿੱਚ।
ਦੇਖੋ ਜੀ, ਇਹ ਅਸੀਂ 15 ਨੰਬਰ ਵਾਰਡ ਦੇ ਵਿੱਚ ਖੜ੍ਹੇ ਹਾਂ। ਇਸ ਜਿਹੜੇ ਵਾਰਡ ਦੀਆਂ ਇਹ ਦੋ ਗਲੀਆਂ, ਇਹ ਕੁਝ ਮਹੀਨਿਆਂ ਤੋਂ ਨਹੀਂ, ਕਈ ਸਾਲਾਂ ਤੋਂ ਨਹੀਂ ਬਣੀਆਂ। ਤੇ ਇੱਥੇ ਸੀਵਰੇਜ ਦਾ ਕੰਮ ਵੀ ਜਦੋਂ ਪਹਿਲੀ ਸਰਕਾਰ ਸੀ, ਉਦੋਂ ਸੀਵਰੇਜ ਦਾ ਕੰਮ ਵੀ ਬੰਦ ਕਰਾ ਦਿੱਤਾ ਸੀ, ਪਾਣੀ ਦੀਆਂ ਪਾਈਪਾਂ ਵੀ ਨਹੀਂ ਸੀ ਪਈਆਂ। ਲੇਕਿਨ ਹੁਣ ਅਸੀਂ ਜਦ ਇਹ ਜਿਹੜਾ ਹੈਗਾ ਪਿੱਛੇ ਪੈ ਕੇ, ਮਤਲਬ ਜੋ ਮਟੀਰੀਅਲ ਘਟਦਾ ਸੀ ਸਾਰਾ ਮੰਗਵਾ ਕੇ, ਹੁਣ ਇਹਦਾ ਵਾਟਰ ਸਪਲਾਈ ਦੇ ਜਿਹੜੇ ਪਾਈਪ ਵੀ ਪੈਣੇ ਆ ਤੇ ਸੀਵਰੇਜ ਦਾ ਵੀ ਹੋਣਾ ਹੋ ਚੁੱਕਾ, ਸੀਵਰੇਜ ਪੈ ਚੁੱਕਾ।
ਸੀਵਰੇਜ ਪੈ ਗਿਆ।
ਵਾਟਰ ਸਪਲਾਈ ਵੀ ਪੈ ਗਈ।
ਵਾਟਰ ਸਪਲਾਈ ਰਹਿੰਦੀ ਹੈ ਸਰ।
ਵਾਟਰ ਸਪਲਾਈ ਪੈ ਰਹੀ ਹੈ। ਉਸ ਤੋਂ ਬਾਅਦ ਨਾਲ ਦੀ ਨਾਲ ਜਿਹੜੀਆਂ ਨਵੀਆਂ ਇੱਥੇ ਟਾਈਲਾਂ ਜਿਹੜੀਆਂ ਲਗਾ ਰਹੇ ਹਾਂ। ਬਹੁਤ ਵੱਡਾ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਕਿ ਪਹਿਲਾਂ ਕੀ ਹਾਲ ਸੀ। ਸੋ ਇਹ ਨਵੀਂ ਸਰਕਾਰ ਦੇ ਆਉਣ ਨਾਲ ਨਵਾਂ ਜਿਹੜੇ ਹਾਲਾਤ ਵੀ ਜਿਹੜੇ ਹੈਗੇ ਆ ਮੋਰਿੰਡੇ ਦੇ, ਹਰ ਦਿਨ ਜਿਹੜੇ ਬਦਲ ਰਹੇ। ਠੀਕ ਹੈ ਜੀ, ਕਰੋ।